ਮੇਰੀ ਗੱਲ ਸੁਣੋ ਕੋਈ ਗੱਲ ਨਹੀਂ ਕਰਿਆ ਸੀ ਕਾ ਲੈ ਲਈ ਬਾਈ ਬਿਆਨ ਲਗਾਓ ਬੱਚਾ ਕਿਉਂ ਨਹੀਂ ਕਿਉਂ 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 ਇਹ ਮੇਰਾ ਨਾਮ ਗੁਰਜੀਤ ਆ ਹਾਂਜੀ ਕੀ ਗੱਲ ਹੋਈ ਹੈ ਭਾਜੀ ਜਿਹੜੇ ਮੇਰੇ ਭੈਣ ਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀ ਕੀ ਨਾਲ ਉਹ ਜਾ ਰਹੇ ਸੀ ਕਿ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੌਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ ਜੋ ਕੀ ਉਹਨਾਂ ਦਾ ਵਿੱਚ ਵੱਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋ ਕੀ ਉਹਨਾਂ ਦੇ ਛੱਟ ਗੁੱਜੀ ਲੱਗੀ ਹੋਈ ਸੀ ਸੀਰੀਅਸ ਸੀ ਇਹਨਾਂ ਨੇ ਮੈਂ 20 ਦਿਨਾਂ ਗਿਆ ਜੋ ਵੀ ਵੰਡਿਆ ਮੈਂ ਆਪਣੇ ਕੋਲੋਂ ਲਾਉਣ ਧਿਆ ਠੀਕ ਆ ਭਾਜੀ ਮੇਰੇ ਕੋਲ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਹੈ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜਾ ਕਰ ਲਓ ਜੋ ਕਰਨਾ ਹੋ ਕੋਣ ਕੋਣ ਟਰਾਲੀ ਡੈਕਟਰ ਵਾਲੇ ਉਹ ਕੋਣ ਹੈ ਵਿਅਕਤੀ ਕੋਈ ਐਮ ਐਲ اے ਹੈ ਜਾਂ ਕੋਈ ਸਰਪੰਚ ਕੋਣ ਹੈ ਪਾਜੀ ਉਹ ਕਹਿੰਦੇ ਆ ਵੀ ਸਾਡੇ ਕੋ ਪਾਵਰ ਹੈਗੀਆਂ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਪਾਜੀ ਲੀਡਰਾਂ ਨਾਲ ਉਹ ਆਉਂਦੇ ਅਕਾਲੀਆਂ ਨਾਲ ਅੱਛਾ ਹਾਂਜੀ ਉਹ ਤਮਕੀਆਂ ਲਾਉਂਦੇ ਨੇ ਹਾਂਜੀ ਤਮਕੀਆਂ ਲਾਉਂਦੇ ਨੇ ਉਹ ਮੇਰੇ ਭਾਜੀ ਵੇਖੋ ਜਿਨ੍ਹਾਂ ਦੀ ਬੱਚੀ ਆ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ दारू ਪੀਤੀ ਹੋਈ ਸੀ ਤੇ ਜੋ ਇਹ ਇਹ दारू ਪੀਣ ਦੇ ਕਰਕੇ ਹੋਇਆ ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜੋ ਕਰ ਲੋ ਜੋ ਕਰਨਾ अच्छा टेक ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 13 ਤੋਂ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 4 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਹੈ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਹਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਇੱਥੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਹਨਾਂ ਨਾਲ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਹੈ ਮੇਰਾ ਨਾਂ ਰਾਣੀ ਕੌਰ ਜੇ ਸਰ ਜੀ ਸਾਡਾ ਬੋਲ ਨਿਆ ਕੋਈ ਜੇ ਸਾਡਾ ਇਨਸਾਫ ਕਰੋ ਬਹੁਤ ਔਖਾ ਹੋਇਆ ਐਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਇਹ ਤਰੀਕ ਵਾਲੇ ਦੇਣ ਹੋਇਆ ਜੇ ਤੇ ਕਿਰੀ ਕਿਰੀ ਹੁਣ ਮੌਤ ਹੋ ਚੁੱਕੀ ਹੈ ਮੇਰੀ ਪਰਜਾਈ ਦੀ ਤੇ ਮੇਰੀ ਭਤੀਜੀ ਦੀ ਅੱਛਾ ਪਹਿਲੇ ਕਿਰੀ ਹੋਂ ਤੁਸੀਂ ਮੇਰੀ ਭਤੀਜੀ ਦੀ ਦਾ ਹੱਥ ਹੋਈ ਸੀ ਪਹਿਲੇ ਉਹਦਾ ਨਾਂ ਮਨਵੀਤ ਕਿੰਨੀ ਉਮਰ ਉਮਰ ਹੈਗੀ 13 ਸਾਲ ਤੇ ਹੁਣ ਕਿੰਨੇ ਡੈਥ ਹੋਈ ਹੈ ਹੁਣ ਮੇਰੀ ਪਰਜਾਈ ਦੀ ਡੈਥ ਹੋਈ ਜੇ ਕਿੰਨੀ ਮਬਾਰਕ ਉਹਨਾਂ ਦੀ ਉਮਰ ਦਾ ਨਹੀਂ ਜੀ ਕਿੰਨੀ ਬੱਚੇ ਚੁੰਕੀ ਮੰਗ ਕਰਦੇ ਤੁਸੀਂ ਅਸੀਂ ਉਹ ਮੰਗ ਕਰਦੇ ਆ ਸਾਡਾ ਇਨਸਾਫ ਹੋਵੇ ਸਾਨੂੰ ਇਨਸਾਫ ਦੋ ਭਾਈ ਇਹੋ ਮੰਗ ਜੇ ਸਾਡੀ ਸਾਡੀ ਹੋਰ ਕੋਈ ਮੰਗ ਨਹੀਂ ਜੀ ਬਸ ਸਾਨੂੰ ਇਨਸਾਫ ਚਾਹੀਦਾ ਜੀ ਸੱਜ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆਇਆ ਹਾਂ ਜਦ ਮੈਂ ਸਗਨ ਤੇ ਨਾਲ ਜਾਣ ਲਈ ਬਾਰ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ ਕਹਿ ਕੇ ਨਾਲ ਕਿ ਉਹਨਾਂ ਨੂੰ ਹਾਰਨ ਮਾਰਿਆ ਤੇ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਘੱਟਾ ਅਸੀਂ ਤਿੰਨ ਜਾਣੇ ਤਾਂ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ ਉਹ ਸਾਰਾ ਕਹਿ ਰਿਹਾ ਕਿ ਨਾ ਅਮ ਕੋਈ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਇਹਨਾਂ ਨੇ ਸਾਨੂੰ ਕੀ ਉਹ ਦੱਸਿਆ ਆਪਾਂ ਅੰਦਰ ਟਰਾਲੀ ਆ ਰਹੀ ਸੋਣ ਦੇ ਆਹ ਜੀ ਕੁੱਲ ਕੇ ਦੱਸੋ ਵੀ ਹਾਂ ਜੀ ਹਾਂ ਜੀ ਕੁੱਲ ਕੇ ਦੱਸਣ ਦੇ ਆ ਜੀ ਸਰ ਇਹਹੀ ਬਾਤ ਹੈ ਕਿ ਐਕਸੀਡੈਂਟ ਜ਼ਰੂਰ ਹੋਇਆ ਹੈ ਵਾਰਦਾਤ ਤੇ ਉਹਨੇ ਤਰੀਕ ਵਾਲੇ ਦਿਨ ਤੇ ਪੁਲਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਿਆ ਹੈ ਵੀ ਇੱਥੇ ਜੋ ਵੀ ਕਰਨਾ ਰਾਜੀਨਾਮਾ ਕਰ ਸਕਦਾ ਆ ਇੱਥੇ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਜੀ ਕਿਹਨਾਂ ਲੋਕ ਕਹਿੰਦਾ ਕੋਣ ਕਹਿੰਦਾ ਸੀਗਾ ਤੁਹਾਨੂੰ ਰਾਜੀਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂ ਜੀ ਹਾਂ ਜੀ ਮਾਂ ਕੀ ਕਰਦੇ ਪ੍ਰਸ਼ਾਦ ਮੰਗ ਆਹੀ ਆਪਣਾ ਇਨਸਾਫ ਮੰਗਦੇ ਆਂ ਵੀ ਨਿਗਨਗੇ ਬੱਚੇ ਕਿ ਤਰ੍ਹਾਂ ਦਾ ਭਵਿੱਖ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿ ਤਰ੍ਹਾਂ ਦਾ ਸੋਚਣਾ ਪਏਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਮੈਂ ਤੇ ਜਿਹੜੀ ਉਹ ਕਾਨੂੰਨੀ ਕਾਰਵਾਈ ਇਹਨਾਂ ਕਰਾਈ ਅੱਗੇ ਲੜਕੀ ਮਰੀ ਉਹ ਕਰਿਆ ਅੱਛਾ ਤੇ ਹੁਣ ਕਿਰੀ ਤੇ ਹੁਣ ਕਿਰੀ ਡੈਥ ਹੋਈ ਹੈ 22 ਦਿਨ ਹੋਏ ਕੰਮ ਕਾਰਵਾਈ ਹੋਈ ਕਿੰਨੀ ਹੁਣ ਕਿਰੀ ਡੈਥ ਹੋਈ ਹੈ ਜੀ ਹੁਣ ਕਿਰੀ ਡੈਥ ਹੋਈ ਹੈ ਹਾਂ ਜੀ ਜਿਹੜੀ ਲੜਕੀ ਮੜੀ ਉਹਦੀ ਮਾਂ ਦੀ ਡੈਥ ਹੋਈ ਅੱਛਾ ਕਿ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ ਉਹ ਦਿਨ ਇਹਨਾਂ ਨੇ ਕਹੇ ਸਾਡੀ ਜਿਹੜੀ ਸਕੂਟਰੀ ਹੈ ਉਹਦਾ ਚਾਂਗ ਸੁਤੰਤ ਵਿਗੰਦਾ ਕਰਕੇ ਜਦੋਂ ਸੁਤੰਤ ਵਿਗੜ ਗਿਆ ਅਹੀਂ ਡੇਪੇ ਸਾਡੀ ੜਕੀ ਦੀ ਸੱਟ ਲੱਗ ਗਈ ਅੱਛਾ ਹਾਂ ਜੋ ਇਹਨਾਂ ਨੇ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਅੱਛਾ ਤੇ ਉਹ ਕਹਿ ਰਹੇ ਕਿ ਨਾ ਆਪ ਬੋਲ ਸਕਦਾ ਕਿ ਨਾਮ ਰਾਇ ਨਾਮ ਕਰਾ ਰਹੀ ਹੈ ਮੈਨੂੰ ਕੋਈ ਮੈਨੂੰ ਕੀ ਲੋੜ ਹੈ ਜੀ ਮੈਂ ਕੋ ਰਾਜੀ ਨਾਮ ਕਰਾਉ ਮੈਨੂੰ ਕੋਈ ਜਰੂਰਤ ਨਹੀਂ ਵੇ ਤੁਸੀਂ ਕੋਈ ਰਜਿਨਾਵਾ ਨਹੀਂ ਕਰਾ ਰਹੇ ਨਹੀਂ ਬਿਲਕੁਲ ਨਹੀਂ ਮੈਂ ਕੋਈ ਰਜਿਨਾਵਾ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀ ਉਹ ਕਹਿ ਰਹੇ ਜਿਹੜੇ ਉਹ ਮੈਂ ਉਹ ਮੈਂ ਕਰਦਾ ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਇਹਨਾਂ ਦੇ ਮੈਂ ਕੋਈ ਕਰਾਉਂ ਡੇਢ ਬਿਆਨ ਡੇਢ ਬਿਆਨ ਜੀ ਮੈਂ ਪਤਾ ਕਰਾਉਂਗਾ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾਉਣੇ ਬਿਆਨ ਲਿਖੋ ਬਿਆਨ ਕਾਰਵਾਈ ਕਰਾਉਣਗੇ ਮੈਸਜ ਕਰਵਾਈ ਕਰਤੂ ਐਕਸੀਡੈਂਟ ਕਿੱਥੇ ਹੋਇਆ ਸੀ ਕਿਹਨੇ ਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਐਕਸੀਡੈਂਟ ਬਾਰੇ ਕੋਈ ਨੌਜ ਨਹੀਂ ਹੈਗੀ ਜੀ ਮੈਨੂੰ ਡੈਡ ਉਡੀ ਜਿਉਂ ਉੱਥੇ ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ ਆਪਣਾ 19 ਚਾਰ ਨੂੰ ਅੱਛਾ ਤੇ ਮਦਰ ਦੀ ਮਦਰ ਦੀ ਅੱਜ ਹੋਈ ਹੈ 12:05 ਮਿੰਟ ਤੇ ਕੀ ਨਾਮ ਹੈ ਤੇ ਰਾਣੀ ਪਤਨੀ ਸੁੱਚਾ ਸਿੰਘ ਕਿੱਥੋਂ ਦਾ ਮਾਮਲਾ ਹੈ ਇਹ ਸਾਰਾ ਇਹ ਮੁਰਾਦਪੁਰੇ ਦਾ ਮੁਰਾਦਪੁਰੇ ਦੇ ਨੇ ਇਹ ਫਰੇਗੜ ਚੂੜੀਆਂ ਦੇ ਰੋਡ ਤੇ ਆ ਰਹੇ ਸੀ